ਹੈਲੋ ਪੰਜਾਬੀਓ, ਤੁਹਾਡਾ ਤੁਹਾਡੇ ਆਪਣੇ YouTube channel The Nation Builder Teacher ਉਤੇ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਚੰਦਰਪਾਨ। ਰਾਜ ਚੋਣ ਕਮਿਸ਼ਨ ਪੰਜਾਬ ਦੇ ਵੱਲੋਂ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ ਜੀ, ਜਿਸ ਦੇ ਵਿੱਚ all the Deputy Commissioner of State of Punjab ਨੂੰ ਇਹ ਲੈਟਰ ਜਿਹੜੀ ਆਉਣ ਵਾਲੀਆਂ ਪੰਚਾਇਤ ਇਲੈਕਸ਼ਨਾਂ ਨੂੰ ਲੈ ਕੇ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਕੀ ਕੁਝ ਦੱਸਿਆ ਗਿਆ ਹੈ ਜੀ। Most important for Gram Panchayat election ਹੈ ਜੀ। ਜੇਕਰ ਤੁਸੀਂ ਚੈਨਲ ਉੱਪਰ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ, ਸਰਪੰਚ ਦੀਆਂ ਚੋਣਾਂ, ਪੰਚਾਇਤ ਸਮਿਤੀਆਂ ਦੀਆਂ ਚੋਣਾਂ, ਕਿਹੜੇ ਕਿਹੜੇ ਸਿੰਬਲ ਜਾਰੀ ਕੀਤੇ ਗਏ ਨੇ ਉਸ ਨੂੰ ਲੈ ਕੇ, ਜਾਂ ਆਉਣ ਵਾਲੇ ਜਿਹੜੀ ਇਲੈਕਸ਼ਨ ਦੀ ਡੇਟ ਹੈ ਉਹ ਕੀ ਰਹਿ ਸਕਦੀ ਹੈ, ਕਿਉਂਕਿ ਆਲ ਡਿਪਟੀ ਕਮਿਸ਼ਨਰਸ ਜਿਹੜੇ ਨੇ ਉਹ ਵੋਟਰ ਸੂਚੀ ਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ ਹੈ। ਹੁਣ ਅੱਜ ਦੀ ਹੀ ਖਬਰ ਹੈ ਜੀ ਕਿ ਜਿਹੜੇ ਪਿੰਡਾਂ ਦੀ ਵੋਟਰ ਸੂਚੀ ਹੈ ਉਹ ਅਪਲੋਡ ਕੀਤੀ ਜਾ ਰਹੀ ਹੈ। ਜੇ ਕਿਸੇ ਵੀ ਪ੍ਰਕਾਰ ਦੀ ਨਾਂ ਨੂੰ ਲੈ ਕੇ ਜਾਂ ਕਿਸੇ ਪ੍ਰਕਾਰ ਦੀ ਕੋਈ ਕਰੈਕਸ਼ਨ ਹੈ ਪਿੰਡ ਦੀ ਵਾਰ, ਕਿਉਂਕਿ ਵਾਰਡ ਬੰਦੀ ਉਸੇ ਤਰੀਕੇ ਦੇ ਨਾਲ ਰਹਿਣੀ ਹੈ, ਪਰ ਰਿਜ਼ਰਵੇਸ਼ਨ ਜਿਹੜਾ ਰਹਿਣਾ, ਰਿਜ਼ਰਵੇਸ਼ਨ ਪਾਲਿਸੀ ਜਿਹੜੀ ਐਪਲੀਕੇਬਲ ਹੋਣੀ ਹੈ ਉਹ ਬਲੋਕ ਲੈਵਲ ਤੇ ਹੋਏਗੀ। ਕਿਹੜੇ ਪਿੰਡ ਦੇ ਵਿੱਚ ਕਿਸ ਕੈਟਾਗਰੀ ਦੀ ਸੀਟ ਆਉਣੀ ਹੈ ਉਹ ਬਲੋਕ ਲੈਵਲ ਉੱਤੇ ਡਿਸਾਈਡ ਹੋਏਗੀ ਤੇ ਇਹ ਪਾਵਰ ਡਾਇਰੈਕਟ ਤੌਰ ਉੱਤੇ DC ਸਾਹਿਬ ਨੂੰ ਦਿੱਤੀ ਗਈ ਹੈ। ਜਿੰਨੇ ਵੀ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਇਹ ਪਾਵਰ ਦਿੱਤੀ ਗਈ ਹੈ, ਕਿਸ ਪਿੰਡ ਦੇ ਵਿੱਚ ਕਿਸ ਕੈਟਾਗਰੀ ਦੇ ਸਰਪੰਚ ਹੋਏਗਾ, ਚਾਹੇ ਉਹ ਐਸਸੀ ਕਾਸਟ ਨੂੰ ਲੈ ਕੇ ਹੋਵੇ, BC ਜਾਂ ਜਨਰਲ ਦੀ ਜਿਹੜੀ ਵੀ ਸੀਟ ਹੋਏਗੀ। ਠੀਕ ਹੈ ਜੀ। ਤਾਂ ਇਹ ਮੈਮੋ ਡੇਟ ਤੁਸੀਂ ਵੇਖ ਸਕਦੇ ਹੋ ਜੀ, 22/9/2024 ਨੂੰ ਇਹ ਲੈਟਰ ਜਾਰੀ ਕੀਤੀ ਗਈ ਹੈ। General election for office of Gram Panchayat 2024. Please refer to letter number 2772 date 20th September 2024 issued by the Rural Development and Panchayat Department, addressed to all the Deputy Commissioner. ਠੀਕ ਹੈ ਜੀ। ਜਿਸ ਦੇ ਵਿੱਚ ਕੀ ਕਿਹਾ ਹੈ? Vide letter under reference, the Department of Rural Development and Panchayat has shared with you copy of the notification dated 16/9/2024 and 19/9/2024 and also has issued direction for carrying out the reservation of office of Sarpanch as per the Panchayat Raj Act and rule. ਇਸ ਲਾਈਨ ਦੇ ਵਿੱਚ ਕਿਹਾ ਗਿਆ ਹੈ ਕਿ ਪਹਿਲਾਂ ਜਿਹੜੀਆਂ ਲੈਟਰ ਜਾਰੀ ਕੀਤੀ ਗਈਆਂ ਸੀ, 16/9 ਨੂੰ ਜਿਹੜੀ ਜਾਰੀ ਕੀਤੀ ਗਈ ਸੀ, 19/9 ਨੂੰ ਜਾਰੀ ਕੀਤੀ ਗਈ ਸੀ, DC ਸਾਹਿਬਾਨ ਨੂੰ ਇਹ ਪਾਵਰ ਦਿੱਤੀ ਗਈ ਹੈ ਕਿ ਉਹ ਜਿਹੜਾ ਪੰਚਾਇਤੀ ਰਾਜ ਐਕਟ ਦੇ ਰੂਲ ਦੇ ਅਕੋਰਡਿੰਗ ਜਿਹੜੇ ਸਰਪੰਚ ਦੀ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਹੈ ਉਸ ਨੂੰ ਕੈਰੀ ਔਨ ਕਰਨਗੇ, ਕੈਰੀ ਆਊਟ ਕਰਨਗੇ। Reservation of office of the Sarpanch is to be notified by the Deputy Commissioner concerned by way of publication in official gazette. Official gazette ਦੇ ਵਿੱਚ, ਕਿਉਂਕਿ ਜਿਹੜੀ ਸਾਰਾ ਡਾਟਾ ਆਏਗਾ ਜੀ, ਪਿੰਡ ਵਾਈਜ਼ ਜਿਹੜੀ ਸੀਟ ਹੈ ਉਹ ਡਿਕਲੇਅਰ ਕੀਤੀ ਜਾਏਗੀ, ਤਾਂ ਰਾਜ ਚੋਣ ਕਮਿਸ਼ਨ ਦੀ ਸਾਈਟ ਉੱਤੇ, ਇਸ ਤੋਂ ਇਲਾਵਾ ਤੁਹਾਡੇ ਜਿਹੜੇ ਵੀ DC ਸਾਹਿਬਾਨ ਦੀ ਆਫੀਸ਼ੀਅਲ ਸਾਈਟ ਬਣੀ ਹੋਈ ਹੈ ਉੱਥੇ ਵੀ ਅਪਲੋਡ ਕੀਤੀ ਜਾਏਗੀ। You are directed to supply a copy of the notification as published in the official gazette immediately upon such publication to the commission by email. ਤਾਂ ਇਹ ਜਾਰੀ ਕੀਤਾ ਗਿਆ ਜੀ। ਫੋਰਵਰਡ ਕਿਸ ਕਿਸ ਨੂੰ ਕੀਤਾ ਗਿਆ? Secretary Rural Development and Panchayat under reference number so and so 20/9/2024 for information and necessary action. ਤਾਂ DC ਸਾਹਿਬਾਨ ਨੂੰ ਇਹ ਕਿਹਾ ਗਿਆ ਕਿ ਜਲਦੀ ਤੋਂ ਜਲਦੀ ਤੁਸੀਂ ਆਪਣਾ ਕੰਮ ਮੁਕੰਮਲ ਕਰੋ ਜੀ, ਕਿਉਂਕਿ ਰਿਜ਼ਰਵੇਸ਼ਨ ਦੇ ਅਕੋਰਡਿੰਗ ਹੀ ਫਿਰ ਸੀਟ ਡਿਸਾਈਡ ਹੋਏਗੀ। ਉਸ ਤੋਂ ਬਾਅਦ ਜਿਹੜੇ ਚੁਣਾਵ ਹੈ ਉਹ ਕਰਵਾਏ ਜਾਣਗੇ। ਤਾਂ ਚੁਣਾਵ ਜਿਹੜੇ ਹੈ ਜੀ ਉਹ 20 ਅਕਤੂਬਰ ਤੋਂ ਪਹਿਲਾਂ ਪਹਿਲਾਂ, ਇੱਕ ਡੇਟ ਨਿਕਲ ਕੇ ਆ ਰਹੀ ਹੈ ਜੀ 13 ਤਰੀਕ, ਹੋ ਸਕਦਾ 13 ਨੂੰ ਹੋ ਜਾਏ, 15 ਨੂੰ ਹੋ ਜਾਏ। ਇਸ ਤੋਂ ਇਲਾਵਾ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਝੋਨੇ ਦਾ ਸੀਜ਼ਨ ਹੈ, ਉਸ ਦੇ ਕਾਰਨ ਚੁਣਾਵ ਪੋਸਟਪੋਨ ਵੀ ਹੋ ਸਕਦੇ ਨੇ, ਪਰ ਪੋਸੀਬਿਲਿਟੀ ਘੱਟ ਲੱਗ ਰਹੀ ਹੈ, ਕਿਉਂਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਪੰਚਾਇਤ ਕੈਬਨਿਟ ਦੇ ਵਿੱਚ ਵੀ ਫੇਰਬਦਲ ਕੀਤੀ ਗਈ ਹੈ। ਉਸ ਦੇ ਨਾਲ ਜਿਹੜੀ ਇੱਕ ਉਹਨਾਂ ਦੀ ਜਨਸਭਾ ਸੀ, ਜਿੱਥੇ ਉਹਨਾਂ ਨੇ ਕਿਹਾ ਕਿ ਆਉਣ ਵਾਲੀ ਪੰਚਾਇਤੀ ਇਲੈਕਸ਼ਨ ਬਹੁਤ ਹੀ ਜਲਦ ਕਰਵਾਈ ਜਾਏਗੀ। ਤਾਂ ਇਹ ਮੰਨ ਕੇ ਚੱਲੋ ਜੀ, ਬਹੁਤ ਹੀ ਜਲਦ ਜਿਹੜੀ ਪੰਚਾਇਤ ਦੀ ਇਲੈਕਸ਼ਨ ਹੈ, ਪੰਚਾਇਤ ਸਰਪੰਚ ਦੀਆਂ ਇਲੈਕਸ਼ਨਾਂ ਨੇ, ਉਹ ਹੋ ਸਕਦੀਆਂ ਨੇ। ਇਹ ਓਲਡ ਡਿਪਟੀ ਕਮਿਸ਼ਨਰ ਨੂੰ ਜਿਹੜੀ ਲੈਟਰ ਹੈ ਕੱਲ੍ਹ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਰਿਜ਼ਰਵੇਸ਼ਨ ਪਾਲਿਸੀਜ਼ ਹੈ ਉਸ ਨੂੰ ਜਲਦੀ ਤੋਂ ਜਲਦੀ ਕੈਰੀ ਆਊਟ ਕੀਤਾ ਜਾਏ ਤੇ ਪੰਚਾਇਤੀ ਇਲੈਕਸ਼ਨ ਹੈ ਉਹ ਜਲਦੀ ਤੋਂ ਜਲਦੀ ਕਰਵਾਏ ਜਾਣ। Thank you very much. ਫੇਰ ਮਿਲਦੇ ਹਾਂ ਜੀ ਕਿਸੇ ਇਨਫੋਰਮੇਟਿਵ ਵੀਡੀਓ ਦੇ ਵਿੱਚ। ਤਦ ਤੱਕ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।